ਚਿੱਬ ਕੱਢ ਦੂਗੀ ਜੀ, ਕਿਸੇ ਪ੍ਰਕਾਰ ਦੀ ਸੁੰਡੀ ਹੋਵੇ ਜੀ।
ਜਿਵੇਂ ਆਮ ਪਾਰਟੀ ਨੇ ਅਕਾਲੀ ਸੱਟਦੇ ਐ ਸੱਟ ਦੂਗੀ।
ਮੈਂ ਚੱਕ ਦੂ ਫੱਟੇ ਜੀ।
ਬਾਈ ਸਪਰੇਹਾਂ ਦੇ ਨਾਮ ਤੇ ਕਿਸਾਨਾਂ ਨਾਲ ਬਹੁਤ ਲੁੱਟ ਹੁੰਦੀ ਆ। ਅੱਜ ਪੰਜਾਬ ਹਰਿਆਣਾ ਦਾ ਸਾਂਝਾ ਸ਼ਹਿਰ ਆ ਝਨੀਰ। ਝਨੀਰ ਰੋਡ ਦੇ ਉੱਪਰ ਮਾਨਸਾ ਤੋਂ ਜਦੋਂ ਆਪਾਂ ਸਰਚ ਨੂੰ ਜਾਂਦੇ ਹੈਗੇ, ਆਹ ਵੇਖੋ ਕਿਸਾਨ ਪੈਸਟੀਸਾਈਡ। ਤੁਹਾਨੂੰ ਕੱਲੀ ਕੱਲੀ ਸਪਰੇਅ ਦਾ ਰੇਟ ਦੱਸਾਂਗੇ, ਨਹੀਂ ਬਹੁਤ ਦੁਕਾਨਾਂ ਵਾਲੇ ਰੇਟ ਨਹੀਂ ਦੱਸਦੇ ਹੁੰਦੇ। ਤੇ ਨਾਲੇ ਤੁਹਾਨੂੰ ਜਿਹੜੇ ਕਿਸਾਨ ਭਰਾ ਆਪਣੇ ਸਪਰੇਹਾਂ ਲੈਣੇ, ਇਹਨਾਂ ਨਾਲ ਵੀ ਗੱਲਬਾਤ ਕਰਵਾਵਾਂਗੇ। ਬਾਈ ਕਿੰਨੇ ਕੁ ਟਾਈਮ ਤੋਂ ਸਪਰੇਅ ਲੈਣ ਨੂੰ ਤੇ ਕਿਵੇਂ ਲੱਗਦਾ ਰੇਟ ਦਾ ਫਰਕ ਕੋਈ?
ਅਸੀਂ ਸਾਲ ਹੋ ਗਿਆ ਜੀ। ਬਹੁਤ ਫਰਕ ਆ ਬਈ ਅੱਗੇ ਨਾਲੋਂ ਇਹਨਾਂ ਦਾ, ਆਹ ਸਾਰੀਆਂ ਦੁਕਾਨਾਂ ਨਾਲੋਂ।
ਅੱਛਾ, ਘੱਟ ਕੇ ਲਾਉਂਦੇ ਆ?
ਹਾਂ, ਘੱਟ ਕੇ ਲਾਉਂਦੇ ਆ।
ਦਵਾਈਆਂ ਓਰੀਜਨਲ ਹੁੰਦੀਆਂ ਨੇ ਬਾਈ?
ਹਾਂ, ਓਰੀਜਨਲ ਜੀ।
ਕਿਵੇਂ ਰਿਜ਼ਲਟ ਮਿਲਦਾ ਬਾਈ?
ਰਿਜ਼ਲਟ ਪੂਰਾ ਬਾਈ, ਫੁੱਲ ਜਮਾਂ।
ਪੂਰਾ ਵਿਸ਼ਵਾਸ ਵਾਲਾ ਕੰਮ ਹੈਗਾ ਆਪਾਂ ਜੀ।
ਪੂਰਾ ਜਮਾਂ ਯਕੀਨ ਕਰ ਸਕਦੇ ਹਾਂ ਜੀ।
ਬਹੁਤ ਵਧੀਆ ਜੀ, ਬਹੁਤ ਵਧੀਆ ਰਿਜ਼ਲਟ ਆ।
ਵਧੀਆ ਜੀ।
ਹਾਂਜੀ।
ਤੇ ਆ ਜਾਓ ਬਾਈ, ਹੁਣ ਕਰਦੇ ਆ ਰੇਟਾਂ ਬਾਰੇ ਗੱਲਬਾਤ। ਵੀਡੀਓ ਸ਼ੇਅਰ ਕਰਕੇ ਆਪਣੇ ਕਿਸਾਨ ਮਿੱਤਰਾਂ ਤੱਕ ਜਰੂਰ ਪਹੁੰਚਾ ਦਿਓ। ਆਹ ਡੈਰੀ ਪਈ ਆ ਤੇ ਸਾਰੇ ਰੇਟ ਲਿਖੇ ਪਏ ਨੇ ਕੱਲੀ ਕੱਲੀ ਸਪਰੇਅ ਦਾ। ਕਈ ਸਪਰੇਹਾਂ ਦੇ ਰੇਟ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ। ਜਿਵੇਂ ਪਦਾਨ ਆ, ਕਿੰਨੇ ਰੁਪਏ ਤੋਂ ਸਟਾਰਟ ਹੋ ਜੂ ਬਾਈ?
ਪਚਾਸੀ ਰੁਪਏ ਤੋਂ ਸਟਾਰਟ ਹੈ ਜੀ ਪਦਾਨ ਆਪਣੇ ਕੋਲੇ।
ਤੇ ਸਾਰੇ ਬ੍ਰਾਂਡ ਮਿਲ ਜਾਣਗੇ?
ਸਾਰੇ ਬ੍ਰਾਂਡ ਮਿਲਣਗੇ ਜੀ।
ਤੇ ਕੋਰਾਜਨ ਕੀ ਰੇਟ ਪੈ ਜੂ ਬਾਈ?
ਡੇਢ ਸੌ ਰੁਪਏ ਕਿੱਲਾ ਜੀ।
ਕਸਟੋਡੀਆ
ਕਸਟੋਡੀ ਆਪਣੇ ਕੋਲੇ ਅੱਠ ਸੌ ਦਾ ਲੀਟਰ ਹੈ ਜੀ।
ਤੇ ਇਦੋਂ ਬਾਅਦ ਆ ਗਈ ਇੱਕ ਟਾਰਾ
ਅਕਟਾਰਾ ਅਸੀਂ ਸੱਤਰ ਰੁਪਏ ਕਿੱਲਾ ਜੀ।
ਪ੍ਰੋਕਲੇਮ
ਪ੍ਰੋਗਲਮ ਅਸੀਂ ਜੀ ਆਪਣੇ ਕੋਲੇ ਨੱਬੇ ਰੁਪਏ ਕਿੱਲਾ ਜੀ।
ਨੱਬੇ ਰੁਪਏ ਕਿੱਲਾ, ਚੈਸ
ਹਾਂਜੀ ਹਾਂਜੀ। ਚੈਸ ਆਪਣੇ ਕੋਲੇ ਆ ਸੀ ਜੀ, ਤੇਰਾਂ ਸੌ ਤੋਂ ਸਟਾਰਟ ਹੈ ਜੀ।
ਤੇਰਾਂ ਸੌ ਦਾ ਇਹ ਪੂਰਾ ਲੀਟਰ ਹੈਗਾ।
ਹਾਂ, ਪੂਰਾ ਕਿੱਲੋ ਕਿੱਲੋ ਜੀ, ਕਿੱਲੋ ਸੱਤ ਕਿੱਲਿਆਂ ਦਾ ਜੀ।
ਕਿੰਨੀ ਜ਼ਮੀਨ ਤੇ ਹੋ ਜਾਊਗਾ? ਸੱਤ ਕਿੱਲਿਆਂ ਦਾ ਕਿਲੋ ਤੇਰਾਂ ਸੌ ਦਾ ਬਾਈ ਚੈਸ।
ਹਾਂਜੀ ਹਾਂਜੀ ਹਾਂਜੀ।
ਜੇ ਤੁਸੀਂ ਬਾਹਰੋਂ ਲੈਣ ਜਾਓਗੇ ਬਹੁਤ ਮਹਿੰਗਾ ਪੈਂਦਾ ਹੈਗਾ, ਨਾਲੇ ਵਿਆਜ ਬੂਜ ਅੱਡ ਲੱਗਦੇ ਨੇ। ਕਾਊਂਟਰ ਕੈਸ਼ ਹੈਗਾ, ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ। ਜੇ ਆਰਡਰ ਤੀਹ ਤੋਂ ਤੀਹ ਹਜ਼ਾਰ ਤੋਂ ਵੱਧ ਦਾ ਹੈਗਾ, ਤੁਸੀਂ ਘਰੇ ਬੈਠੇ ਦਵਾਈ ਮੰਗਵਾ ਸਕਦੇ ਹੋ। ਜਿਹੜੀ ਤੇਰਾਂ ਜ਼ੀਰੋ ਪੰਤਾਲੀ ਹੁੰਦੀ ਆ ਬਾਈ, ਪੈਕਟ ਜੇ ਹੋਏ ਦਾਣੇ ਨੂੰ ਤਾਕਤ ਦੇਣ ਵਾਸਤੇ ਨਾ,
ਆਹ ਸੀ ਜੀ ਆਪਣੇ ਕੋਲ ਇੱਕ ਸੌ, ਹਾਂ, ਇੱਕ ਸੌ ਚਾਲੀ ਰੁਪਈਆਂ ਤੋਂ ਕਿੱਲਾ ਸਟਾਰਟ ਹੈ ਜੀ।
ਢਾਈ ਸੌ ਦਾ ਦਿੰਦੇ ਨੇ ਸਾਡੇ ਇੱਕ ਦੁਕਾਨ ਵਾਲੇ।
ਇੱਕ ਸੌ ਚਾਲੀ ਰੁਪਏ ਸਟਾਰਟ ਹੈ ਜੀ, ਆਪਣੀ ਗਰੰਟ ਦੀ ਗਰੰਟੀ ਫੁੱਲ ਹੈ ਜੀ ਰਿਜ਼ਲਟ ਦੀ।
ਫਿਰ ਸੁੰਡੀ ਵਾਲੀਆਂ ਦਵਾਈਆਂ ਦੇ ਰਿਜ਼ਲਟ ਨਹੀਂ ਆਉਂਦੇ ਬਈ, ਨਾਲ ਤਾਂ ਅਗਲਾ ਰੇਟ ਬਾਹਲਾ ਲਾ ਜਾਂਦਾ ਹੈਗਾ।
ਸੁੰਡੀ ਵਾਲੀ ਆਪਣੇ ਕੋਲੇ ਆਸ ਹੈ ਜੀ, ਚਿੱਬ ਕੱਢ ਦੂਗੀ ਜੀ, ਕਿਸੇ ਪ੍ਰਕਾਰ ਦੀ ਸੁੰਡੀ ਹੋਵੇ ਜੀ।
ਐ ਸਿੱਟ ਦੂ ਡੇਢ ਡੇਢ, ਜਿਵੇਂ ਆਮ ਪਾਰਟੀ ਨੇ ਅਕਾਲੀ ਸੱਟਦੇ ਐ ਸਿੱਟ ਦੂਗੀ।
ਮੈਂ ਫੁੱਲ ਰਿਜ਼ਲਟ ਜੀ ਗਾ। ਮੈਂ ਚੱਕ ਦੂ ਫੱਟੇ ਜੀ।
ਕਿੰਨੇ ਰੁਪਏ ਦਾ ਹੈਗਾ?
ਪਕੌੜੇ ਬਣਾ ਦੂਗੀ ਜੀ, ਵੀਹ ਤੋਂ ਪੱਚੀ ਦਿਨਾਂ ਦਾ ਰਿਜ਼ਲਟ ਹੈ ਜੀ, ਦਸ ਕਿੱਲਿਆਂ ਦਾ ਲੀਟਰ।
ਦਸ ਕਿੱਲਿਆਂ ਦਾ ਲੀਟਰ ਢਾਈ ਸੌ ਦੀ ਕਿੱਲੇ ਦੀ ਪੈਗੀ ਨਾ।
ਹਾਂ, ਢਾਈ ਸੌ ਰੁਪਏ ਕਿੱਲਾ ਜੀ।
ਇਹ ਬ੍ਰਾਂਡ ਕਿਹੜੇ ਕਿਹੜੇ ਮਿਲ ਜਾਣਗੇ?
ਬ੍ਰਾਂਡ ਸਾਰੇ ਆ ਜੀ ਆਪਣੇ ਕੋਲੇ, ਬਾਏ ਨੇਮ ਤੁਹਾਨੂੰ ਸਾਰਾ ਬ੍ਰਾਂਡ ਮਿਲੂਗਾ, ਰਿਜ਼ਲਟ ਦੀ ਫੁੱਲ ਜ਼ਿੰਮੇਵਾਰੀ ਹੋਊ ਜੀ।
ਆਹ ਸਾਰੀਆਂ ਦਵਾਈਆਂ ਪਈਆਂ ਨੇ ਬਈ। ਬਾਕੀ ਬਾਈ ਹੋਰਾਂ ਦਾ ਨੰਬਰ ਚੱਲ ਰਿਹਾ ਸਕਰੀਨ ਤੇ। ਕਈ ਦਵਾਈਆਂ ਦੇ ਰੇਟ ਨਹੀਂ ਕੈਮਰੇ 'ਚ ਦੱਸ ਸਕਦੇ, ਕੰਪਨੀ ਵਾਲੇ ਇਤਰਾਜ਼ ਕਰਦੇ ਹੁੰਦੇ ਆ, ਉਹ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋਗੇ। ਸਾਰੇ ਬ੍ਰਾਂਡਾਂ ਦੀਆਂ ਦਵਾਈਆਂ ਹੈਗੀਆਂ ਨੇ ਤੇ ਬਾਕੀ ਆਨਲਾਈਨ ਮੰਗਵਾ ਸਕਦੇ ਹੋ ਜੇ ਤੀਹ ਹਜ਼ਾਰ ਤੋਂ ਆਰਡਰ ਵੱਡਾ ਹੈਗਾ। ਬਾਈ ਜਿਹੜੇ ਭਰਾ ਦੁਕਾਨਦਾਰ ਨੇ, ਕੋਈ ਆਮ ਦੁਕਾਨਦਾਰ ਨਹੀਂ, ਆਪਣੇ ਕਿਸਾਨਾਂ ਦੇ ਪੁੱਤ ਨੇ ਤੇ ਪੜ੍ਹੇ ਲਿਖੇ ਨੇ। ਪਹਿਲਾਂ ਕਈ ਕੰਪਨੀਆਂ 'ਚ ਕੰਮ ਕੀਤਾ ਹੈ ਬਾਈ।
ਹਾਂ ਬਈ, ਫੁੱਲ ਕੰਪਨੀਆਂ 'ਚ ਕੰਮ ਕਰਿਆ ਜੀ ਆਪਾਂ, ਕਾ ਘਾਡਾ 'ਚ, ਜੀ ਐਸ ਪੀ 'ਚ, ਨੌਰਦਰਨ 'ਚ, ਸਾਰੀਆਂ ਬ੍ਰਾਂਡ ਕੰਪਨੀਆਂ 'ਚ ਕੰਮ ਕਰਿਆ ਜੀ।
ਕਿਹੜੀ 'ਚ ਕਰਿਆ ਕੰਪਨੀ 'ਚ ਕੰਮ? ਅੱਛਾ, ਜਾਣੀ ਕਿ ਮੰਨ ਲਓ ਵੀ ਸਿੱਖ ਗਏ ਪੂਰਾ ਖੇਤੀ ਬਾਰੇ।
ਹਾਂ, ਸਿੱਖ ਗਏ ਜੀ, ਕੋਈ ਬੀ ਐਸ ਸੀ ਹੈ ਜੀ, ਕਿਸੇ ਦਾ ਡਿਪਲੋਮਾ ਕਰਿਆ ਵੀ, ਵੈਸੇ ਦੁਕਾਨ ਨਹੀਂ ਲਾਈ ਜੀ ਇਹ। ਹਾਂ, ਡਿਗਰੀ ਆ ਰਹੇਗਾ।
ਹਾਂਜੀ, ਜਾਣੀ ਕਿ ਇਹ ਭੇਤ ਆ ਗਿਆ ਵੀ ਕਿਹੜੀ ਸਪਰੇਅ ਕਿਹੜੇ ਮੌਕੇ ਤੇ ਕਰਨੀ ਆ।
ਹਾਂਜੀ ਕਿ ਹਾਂਜੀ ਹਾਂਜੀ ਹਾਂਜੀ। ਬਾਕੀ ਆਪਾਂ ਹੁਣ ਜਿਵੇਂ ਆਪਣੇ ਮਾਨਸਾ 'ਚ ਕਾਊਂਟਰ ਹੈ ਜੀ ਝਨੀਰ ਕੋਲੇ, ਹੁਣ ਆਪਾਂ ਨੂੰ ਸਾਰੇ ਪਿੰਡਾਂ ਦਾ ਪਤਾ ਵੀ ਕਿਹੇ ਜਿਹੇ ਵਾਹਣ ਹੈ, ਕਿਹੇ ਜਿਹੇ ਖੇਤ ਆ, ਉਹੋ ਜਿਹਾ ਪ੍ਰੋਡਕਟ ਅਸੀਂ ਦਿੰਦੇ ਹਾਂ ਜੀ।
ਹਾਂਜੀ ਹਾਂ, ਜਿਹੜੇ ਡਾਕਟਰ ਬਣ ਗਏ ਬਸ ਹਨਾ, ਨਹੀਂ ਊਂ ਹੀ ਸਪਰੇਹਾਂ ਕਰਨਾ ਵੀ ਕੋਈ ਫਾਇਦਾ ਨਹੀਂ।
ਹਾਂਜੀ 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 ਹਾਂ। ਨਾ ਨਾ, ਵੈ ਨਹੀਂ ਨਹੀਂ, ਵੈਸੇ ਚੱਕ ਹੀ ਨਹੀਂ ਦਿੰਦੇ ਜੀ, ਅਗਲੇ ਦਾ ਫੀਲਡ ਪਹਿਲਾਂ ਚੈੱਕ ਕਰਕੇ ਆਉਣੇ ਆ। ਜਿਵੇਂ ਰੇਸਲਾ ਵਾਹਣ ਹੈ, ਉੱਥੇ ਉਹੋ ਜਿਹਾ ਪ੍ਰੋਡਕਟ ਦਿੰਦੇ ਆ, ਜਿਹੜਾ ਡਾਕਰ ਵਾਹਣ ਉੱਥੇ ਉਹੋ ਜਿਹਾ ਦਿੰਦੇ ਆ ਜੀ।
ਉਹ ਚੀਜ਼ ਹਟਾ ਦੋਗੇ, ਇੱਕ ਗੁਆਂਢੀ ਨੇ ਸਪਰੇਅ ਕਰਤੀ ਤਾਂ ਦੂਜਾ ਗੁਆਂਢੀ ਦੇਖ ਕੇ ਕਰਨ ਲੱਗ ਜਾਂਦਾ ਹੈਗਾ।
ਹਾਂਜੀ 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 ਹਾਂਜੀ
ਇਹ ਚ ਰਾਏ ਦੇ ਦੇਣੋ ਵੀ ਨਹੀਂ ਬਾਈ ਤੁਹਾਨੂੰ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ।
ਤੇ ਬਾਈ ਤੁਹਾਨੂੰ ਇੱਕ ਵਾਰ ਲੋਕੇਸ਼ਨ ਵੀ ਦਿਖਾ ਦਿੰਦੇ ਹੈਗੇ। ਜਦੋਂ ਆਪਾਂ ਮਾਨਸਾ ਤੋਂ ਸਰਸੇ ਨੂੰ ਜਾਈਏ, ਆਹ ਰੋਡ ਆਹ ਵੇਖ ਲਓ, ਇਹ ਰੋਡ ਮਾਨਸਾ ਤੋਂ ਆਉਂਦਾ ਹੈਗਾ ਤੇ ਇੱਧਰ ਆ ਗਿਆ ਸਰਸਾ, ਝਨੀਰ ਸ਼ਹਿਰ ਆ। ਝਨੀਰ ਸ਼ਹਿਰ ਦੇ ਐਂਟਰ ਹੋਣ ਸਾਰ ਕਿਸਾਨ ਪੈਸਟੀਸਾਈਡ। ਤੇ ਵੀਡੀਓ ਸ਼ੇਅਰ ਕਰਕੇ ਆਪਣੇ ਵੱਧ ਤੋਂ ਵੱਧ ਕਿਸਾਨ ਮਿੱਤਰਾਂ ਨੂੰ ਪਹੁੰਚਾ ਦਿਓ, ਜਿਹਨੇ ਵੀ ਕੋਈ ਸਪਰੇਹਾਂ ਲੈਣੀਆਂ ਨੇ ਇੱਥੇ ਝਨੀਰ ਆ ਜਿਓ। ਬਾਕੀ ਜਾਣਕਾਰੀ ਸਕਰੀਨ ਤੇ ਚੱਲ ਰਿਹਾ ਨੰਬਰ ਤੇ ਫੋਨ ਕਰਕੇ ਲੈ ਲਿਓ। ਧੰਨਵਾਦ ਜੀ।
ਸਰਪੰਚ, ਆ ਸਾਡੇ ਵਾਲੇ ਨੂੰ ਮੈਨੂੰ ਉਰੋਂ ਹੀ ਲੈਂਦਾ ਸਪਰੇਹਾਂ।
ਹਾਂ। ਅੱਛਾ, ਕਿਵੇਂ ਹੋ ਜੀ ਬਾਬੂ ਜੀ?
ਹਾਂ, ਆ ਦੇਖ।
ਵਧੀਆ ਜੀ ਵਧੀਆ, ਇੱਥੋਂ ਲਿਆਉਂਦੇ ਹਾਂ ਜੀ ਆਪਾਂ।
ਕਿਵੇਂ ਫਰਕ ਆ ਜੀ ਕੋਈ?
ਬਹੁਤ ਵਧੀਆ ਜੀ।
ਕੀ ਕੀ ਫਰਕ ਆ ਜੀ?
ਫਰਕ ਤੈਨੂੰ ਬਾਹਰ ਚ ਲੈ ਕੇ ਚੱਲੀਏ, ਨਰਮਾ ਦਿਖਾਈਏ।
ਰਿਜ਼ਲਟ ਵਧੀਆ ਜੀ।
ਵਧੀਆ ਖੜਾ ਹੈ ਨਰਮਾ?
ਐਡੇ ਐਡੇ ਫੁੱਲ ਲੱਗੇ ਪਏ ਨੇ, ਮੈਂ ਕਿਹੜਾ ਕਾਹਨੂੰ ਪੁੱਛਦਾ।
ਅੱਛਾ,
ਹਾਂ, ਤੂੰ- ਤੈਨੂੰ ਮੈਂ ਹੋਰ ਦੱਸਾਂ, ਆਪਣੇ ਜ਼ਿਮੀਂਦਾਰ ਭਾਈ ਸਾਡੇ ਤੇ ਲੱਗਣ ਲੱਗ ਗਏ।
ਕਿਉਂ?
ਅਗਲਾ ਕਹਿੰਦਾ ਲਾਲਿਆਂ ਨੇ ਏਡਾ ਵਾਹਣ ਕਰ ਲਿਆ, ਐਡਾ ਐਡਾ ਮਲ ਨਰਮਾ ਕਰ ਲਿਆ ਸਾਡਾ।
ਅੱਛਾ ਅੱਛਾ,
ਹਾਂ, ਫੁੱਲ ਪੁੱਲ ਚੜਾਈ ਆ ਇਹਨਾਂ ਸਪਰੇਹਾਂ ਇਹਨਾਂ ਕੋਲੇ ਪੂਰੀਆਂ ਵਧੀਆ ਮਿਲਦੀਆਂ ਨੇ ਸਰਪੰਚ ਸਰਪੰਚ ਓਰੀਜਨਲ ਮਿਲਦੀਆਂ ਨੇ।
ਦੰਦੀ ਵਧੀਆ ਨੇ ਲਾਲਾ ਜੀ।
ਬਾਕੀ ਗੱਲ ਰੇਟ ਤੇ ਬੋਲੀ ਉੱਤੇ ਕੱਲੀ ਕੱਲੀ ਚੀਜ਼ ਦੇ।
ਹਾਂਜੀ, ਦੂਜਾ ਨੰਬਰ ਇਹ ਪੜ੍ਹੇ ਲਿਖੇ ਨੇ, ਡਾਕਟਰ ਨੇ, ਕੰਪਨੀਆਂ 'ਚ ਕੰਮ ਕੀਤਾ ਹੋਇਆ ਹੈਗਾ।
ਠੀਕ ਆ। ਹਾਂ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।